ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਪਿਛਲੇ ਕਰੀਬ 1 ਸਾਲ ਤੋਂ ਪੈਂਡਿੰਗ ਅਵਸਥਾ ਦੇ ਵਿੱਚ ਪਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਅਗਲੇ ਕਿਸੇ ਵੇਲੇ ਵੀ ਹੋ ਸਕਦਾ ਹੈ। ਵੱਡੇ ਪੱਧਰ ਉੱਤੇ ਸੰਭਾਵਨਾ ਬਣੀ ਹੈ। ਬਕਾਇਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਛਹਿਣਾ ਫੇਰੀ ਦੌਰਾਨ ਮੀਡੀਆ ਨਾਲ ਮੁਖਾਤਬ ਹੁੰਦਿਆਂ ਇਸ ਗੱਲ ਦਾ ਸਪਸ਼ਟ ਤੌਰ ਤੇ ਖੁਲਾਸਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਜਲਦੀ ਹੀ ਕਰ ਦਿੱਤਾ ਜਾਵੇਗਾ। ਅਜਿਹੇ ਦੇ ਨਾਲ ਪੇਂਡੂ ਖੇਤਰ ਦੇ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਵੱਖਰੇ ਤੌਰ ਤੇ ਸਿਆਸੀ ਲਿਹਾਜ਼ ਦੀ ਸਰਗਰਮੀ ਵਧਣ ਦੇ ਅਗਲੇ ਸਮੇਂ ਆਸਾਰ ਵੱਡੇ ਪੱਧਰ ਉੱਤੇ ਬਣਨ ਲੱਗੇ ਹੈ। ਖਾਸ ਕਰਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜਨ ਦੇ ਚਾਹਵਾਨਾਂ ਦੇ ਵਿੱਚ ਸਰਗਰਮੀ ਵੱਡੇ ਪੱਧਰ ਉੱਤੇ ਵਧੇਗੀ। ਅਕਸਰ ਹੀ ਚੋਣਾਂ ਦਾ ਜਿਹੜਾ ਮਾਹੌਲ ਹੈ, ਉਹ ਆਮ ਤੌਰ ਤੇ ਇੱਕ ਵੱਖਰੀ ਇੱਕ ਰਾਜਸੀ ਸਰਗਰਮੀ ਵਜੋਂ ਵੇਖਿਆ ਜਾਂਦਾ ਹੈ। ਖੈਰ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਦਾਇਰਾ ਹੈ, ਉਹ ਨਿਰੋਲ ਰੂਪ ਦੇ ਵਿੱਚ ਦਿਹਾਤੀ ਖੇਤਰ, ਪੇਂਡੂ ਖੇਤਰ ਦੇ ਵਿੱਚ ਹੁੰਦਾ ਹੈ। ਪਿੰਡਾਂ ਦੇ ਹੀ ਜ਼ੋਨ ਹੁੰਦੇ ਹੈ, ਖਾਸ ਕਰਕੇ ਵੱਡੇ ਪਿੰਡਾਂ ਤੋਂ ਲੈ ਕੇ ਛੋਟੇ ਪਿੰਡਾਂ ਤੱਕ। ਇਹਨਾਂ ਚੋਣਾਂ ਦੇ ਵਿੱਚ ਜਿਹੜੇ ਨਗਰ ਪੰਚਾਇਤ ਪਿੰਡ ਵੱਡੇ ਹੈ, ਉਹ ਨਹੀਂ ਹੁੰਦੇ, ਨਾ ਹੀ ਨਗਰ ਕੌਂਸਲਾਂ ਤੇ ਨਾ ਹੀ ਨਗਰ ਨਿਗਮ, ਨਗਰ ਪਾਲਿਕਾਵਾਂ ਵਗੈਰਾ। ਨਿਰੋਲ ਤੌਰ ਤੇ ਦਿਹਾਤੀ ਖੇਤਰ ਦੀਆਂ ਇਹਨਾਂ ਚੋਣਾਂ ਦਾ ਪਿੰਡਾਂ ਦੇ ਵਿੱਚ ਇੱਕ ਵੱਖਰਾ ਹੀ ਜਲਵਾ ਵੇਖਣ ਨੂੰ ਹੁੰਦਾ ਹੈ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਖਾਸ ਕਰਕੇ ਪੰਚਾਇਤਾਂ ਦੀ ਵੱਡੇ ਪੱਧਰ ਉੱਤੇ ਸਰਗਰਮੀ ਹੁੰਦੀ ਹੈ। ਪੰਚ, ਸਰਪੰਚ ਉਹ ਇੱਕ ਅਹਿਮ ਭੂਮਿਕਾ ਨਿਭਾਉਂਦੇ ਹੈ। ਪਿਛਲੇ ਸਮੇਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਜਿਹੜੇ ਚੋਣ ਨਿਸ਼ਾਨ ਉਹ ਸਿਆਸੀ ਤੌਰ ਤੇ ਹਟਾ ਦਿੱਤੇ ਗਏ ਸਨ। ਉਹ ਪੇਂਡੂ ਯਾਨੀ ਕਿ ਆਪਣੀ ਸਰਕਾਰ ਨੇ ਆਪਣੀ ਭਾਈਚਾਰਕ ਸਾਂਝ ਵਜੋਂ ਉਹ ਚੋਣ ਨਿਸ਼ਾਨ ਅਲਾਟ ਕੀਤੇ ਸਨ ਸਿਆਸੀ ਤਰਜ਼ ਤੋਂ ਹਟ ਕੇ। ਪਰੰਤੂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇਹ ਸਿਆਸੀ ਮਾਹੌਲ ਦੇ ਵਿੱਚ ਹੀ ਹੁੰਦੀਆਂ। ਅਕਸਰ ਹੀ ਇਹਨਾਂ ਚੋਣਾਂ ਦੇ ਵਿੱਚ ਸਿਆਸੀ ਧਿਰਾਂ ਦੇ ਚੋਣ ਨਿਸ਼ਾਨ ਉਹਦੇ ਉੱਤੇ ਜਿਹੜੇ ਉਮੀਦਵਾਰ ਲੜਦੇ ਆ। ਪੰਜਾਬ ਦੇ ਵਿੱਚ ਭਾਵੇਂ ਕਿ ਸੱਤਾ ਧਿਰ ਆਮ ਆਦਮੀ ਪਾਰਟੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਚੋਣ ਪਿੜ ਹੂੰਝਣ ਦੀ ਵੀ ਵੱਡੀ ਹੋੜ ਦੇ ਵਿੱਚ ਹੈ, ਫਿਰ ਵੀ ਮੋਟੇ ਤੌਰ ਤੇ ਮੰਨਿਆ ਜਾਂਦਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ, ਦਿਹਾਤੀ ਚੋਣਾਂ ਦੇ ਵਿੱਚ ਜਿਹੜੇ ਮੁਕਾਬਲੇ ਵਧੇਰੇ ਕਰਕੇ ਬਣਨਗੇ, ਉਹ ਚੌਕੁਣ ਨਹੀਂ ਰਹਿਣਗੇ। ਵੱਖ-ਵੱਖ ਪਾਰਟੀਆਂ ਆਪਣੇ ਤੌਰ ਤੇ ਇਸ ਚੋਣ ਪਿੜ ਦੇ ਵਿੱਚ ਜ਼ੋਰ ਅਜ਼ਮਾਇਸ਼ ਕਰਨਗੀਆਂ। ਦਿਹਾਤੀ ਵਿਕਾਸ ਲਈ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਤੀਆਂ, ਕਹਿ ਸਕਦੇ ਹਾਂ ਕਿ ਬਲਾਕ ਸਮਤੀਆਂ ਦਾ ਅਹਿਮ ਰੋਲ ਹੁੰਦਾ ਹੈ, ਪਰ ਪਿਛਲੇ ਕਰੀਬ 1 ਸਾਲ ਤੋਂ ਇਹ ਚੋਣਾਂ ਜਿਹੜੀਆਂ ਪੈਂਡਿੰਗ ਅਵਸਥਾ ਦੇ ਵਿੱਚ ਸਨ। ਸੰਬੰਧਿਤ ਮਹਿਕਮੇ ਵੱਲੋਂ ਪਿਛਲੇ ਸਮੇਂ ਖਬਰ ਆਈ ਸੀ, ਕੁਝ ਕਾਨੂੰਨੀ ਅੜਚਨਾਂ ਜਿਹੜੀਆਂ ਸਨ ਉਹ ਦੂਰ ਹੋ ਰਹੀਆਂ ਨੇ ਤੇ ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਕਾਇਦਾ ਹੁਣ ਇਹ ਐਲਾਨ ਕਰ ਦਿੱਤਾ ਗਿਆ ਕਿ ਚੋਣਾਂ ਦਾ ਐਲਾਨ ਜਲਦੀ ਹੀ ਹੋਵੇਗਾ, ਤਾਂ ਜ਼ਾਹਰ ਹੀ ਹੈ ਕਿ ਜਿਹੜੀਆਂ ਕਾਨੂੰਨੀ ਤਰਜ਼ ਦੀਆਂ ਅੜਚਨਾਂ ਸਨ, ਉਹ ਦੂਰ ਹੋ ਗਈਆਂ ਨੇ ਤੇ ਅਗਲੇ ਸਮੇਂ ਪੰਜਾਬ ਦੇ ਵਿੱਚ ਜਿਹੜਾ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦਾ ਜਿਹੜਾ ਚੋਣ ਪਿੜ ਹੈ ਉਹ ਵੱਜੇਗਾ। ਉਧਰ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤੀ ਧਿਰ ਵੱਲੋਂ ਜਨਰਲ ਇਜਲਾਸ 11 ਅਗਸਤ ਨੂੰ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸੱਦ ਲਿਆ ਗਿਆ, ਜਿਹਦੇ ਵਿੱਚ ਅਗਲੀ ਜਿਹੜੀ ਹੈ ਮੁੜ ਗਠਿਤ ਹੋ ਰਹੀ, ਮੁੜ ਸੁਰਜੀਤ ਹੋ ਰਹੀ ਸ਼੍ਰੋਮਣੀ ਅਕਾਲੀ ਦਲ ਧਿਰ ਦੇ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਹੋਏਗੀ। 22 ਜੁਲਾਈ ਤੋਂ 30 ਜੁਲਾਈ ਤੱਕ ਜਿਹੜੇ ਡੈਲੀਗੇਟ ਚੁਣੇ ਜਾ ਰਹੇ ਆ, ਕਹਿਣ ਦਾ ਭਾਵ ਕਿ ਸਟੇਟ ਦੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ। ਖੈਰ, ਸਟੇਟ ਦੇ ਡੈਲੀਗੇਟਾਂ ਦਾ ਇਜਲਾਸ ਜਿਹੜਾ ਉਹ 11 ਅਗਸਤ ਨੂੰ ਹੋਏਗਾ। ਵੇਖਣਾ ਹੋਵੇਗਾ ਕਿ ਉਹਦੇ ਵਿੱਚ ਜਿਹੜਾ ਪ੍ਰਧਾਨ ਦਾ ਗੁਣੀਆ ਉਹ ਕਿਸ ਸ਼ਖਸ ਸਿਰ ਬੱਝਦਾ ਹੈ। ਖੈਰ, ਦੂਜੇ ਬੰਨੇ ਇਹ ਵੀ ਗੱਲ ਇੱਕ ਵੱਖਰੇ ਤੌਰ ਤੇ ਵੇਖਣ ਵਾਲੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਇਸ ਪੰਜ ਮੈਂਬਰੀ ਧਿਰ ਵੱਲੋਂ ਜਿਹੜੀ ਸਿਆਸੀ ਸਰਗਰਮੀ ਪਿਛਲੇ ਸਮੇਂ ਤੋਂ ਤੋਰੀ ਜਾ ਰਹੀ ਹੈ, ਇਸ ਧਿਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਇਜਲਾਸ ਕਰਨ ਦੇਣ ਦੀ ਇਜਾਜ਼ਤ ਦਿੱਤੀ ਜਾਏਗੀ ਜਾਂ ਨਹੀਂ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸਵਾਲ ਹੈ ਕਿ ਕਿਤੇ ਦੋਨਾਂ ਧਿਰਾਂ ਦੇ ਵਿੱਚ, ਕਹਿਣ ਦਾ ਭਾਵ ਕਿ ਇੱਕ ਧਿਰ ਜਿਹੜੀ ਹੈ ਪਹਿਲੀ ਜਿਹਦੀ ਬਕਾਇਦਾ ਚੋਣ ਹੋ ਚੁੱਕੀ ਹੈ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਤੇ ਦੂਜੀ ਹੁਣ ਮੁੜ ਸੁਰਜੀਤ ਹੋ ਰਹੀ ਧਿਰ, ਇਹਨਾਂ ਦੇ ਵਿੱਚ ਇਸ ਮਾਮਲੇ ਨੂੰ ਕਿਤੇ ਕੋਈ ਖਿੱਚੋਤਾਣ ਤਾਂ ਨਹੀਂ ਬਣ ਸਕਦਾ। ਮੋਟੇ ਤੌਰ ਤੇ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਚਰਚਾ ਹੈ। ਖੈਰ, 2 ਦਸੰਬਰ 2024 ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਸੱਤ ਮੈਂਬਰੀ ਇੱਕ ਭਰਤੀ ਕਮੇਟੀ, ਭਰਤੀ ਨਿਗਰਾਨ ਕਮੇਟੀ ਕਾਇਮ ਕੀਤੀ ਸੀ, ਜਿਹਦੇ ਵਿੱਚੋਂ ਭਰਤੀ ਇਸ ਨਿਗਰਾਨ ਕਮੇਟੀ ਦੇ ਕਨਵੀਨਰ ਹੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਤੇ ਇਸ ਤੋਂ ਬਾਅਦ ਜਿਹੜਾ ਅਗਲੇ ਅਸਤੀਫੇ ਦੀ ਗੱਲ ਤੁਰੀ ਤਾਂ ਉਹ ਸਨ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ। ਇਹਨਾਂ ਦੋਨਾਂ ਦੀਆਂ ਬਾਅਦ ਦੇ ਵਿੱਚ ਗੈਰ ਹਾਜ਼ਰੀਆਂ ਰਹੀਆਂ, ਪਰ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਹੈ ਭਰਤੀ ਮਹਾਜ਼ ਉਹ ਜਾਰੀ ਰੱਖਿਆ ਗਿਆ, ਜਿਹੜਾ ਕਿ ਹਾਲੇ ਤੱਕ ਹੁਣ ਤੱਕ ਜਾਰੀ ਹੈ। ਵੇਖਣ ਵਾਲੀ ਗੱਲ ਹੈ ਕਿ ਹੁਣ 11 ਅਗਸਤ ਨੂੰ ਇਸ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਰਹੀ ਧਿਰ ਦਾ ਅਗਲਾ ਪ੍ਰਧਾਨ ਕੌਣ ਹੋਏਗਾ, ਕਿਸ ਸਿਰ ਇਹ ਜਿਹੜਾ ਤਾਜ ਇਹ ਧਿਰ ਪਹਿਨਾਏਗੀ। ਖੈਰ, ਫੈਸਲਾ ਜਿਹੜਾ ਹੈ ਉਹ ਲੈਣਾ ਉਹ ਸਟੇਟ ਦੇ ਡੈਲੀਗੇਟਾਂ ਵੱਲੋਂ ਨੇ। ਇਸ ਜਿਹੜਾ 11 ਅਗਸਤ ਨੂੰ ਡੈਲੀਗੇਟ ਇਜਲਾਸ ਹੈ, ਉਹਦੇ ਵਿੱਚ ਪੰਜਾਬ ਤੇ ਪੰਜਾਬੋਂ ਬਾਹਰਲੇ ਜਿਹੜੇ ਡੈਲੀਗੇਟ ਚੁਣੇ ਜਾਣਗੇ, ਉਹ ਸ਼ਾਮਲ ਹੋਣਗੇ। ਖੈਰ, ਪੰਥਕ ਲਿਹਾਜ਼ ਦੀਆਂ, ਪੰਜਾਬ ਦੇ ਰਾਜਸੀ ਲਿਹਾਜ਼ ਦੀਆਂ ਜਿਹੜੀਆਂ ਨਜ਼ਰਾਂ, ਉਹ 11 ਅਗਸਤ ਤੇ ਵੱਡੇ ਪੱਧਰ ਉੱਤੇ ਜਾ ਟਿਕੀਆਂ ਨੇ। ਉਧਰ ਪੰਜਾਬ ਸਰਕਾਰ ਵੱਲੋਂ ਬੇਅਦਬੀ ਖਿਲਾਫ ਬਿੱਲ, ਜਿਹੜਾ ਪਿਛਲੇ ਸਮੇਂ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਲਿਆਂਦਾ ਗਿਆ, ਇਸ ਤੋਂ ਬਾਅਦ ਇਸ ਬਿੱਲ ਨੂੰ ਸਿਲੈਕਟ ਕਮੇਟੀ ਕੋਲ ਭੇਜਣ ਦਾ ਨਿਰਣਾ ਲਿਆ ਗਿਆ ਸੀ ਸਰਬਸੰਮਤੀ ਦੇ ਨਾਲ। ਤੇ ਹੁਣ ਲੰਘੇ ਕੱਲ੍ਹ ਪੰਜਾਬ ਸਰਕਾਰ ਵੱਲੋਂ ਇੱਕ 15 ਮੈਂਬਰੀ ਸਿਲੈਕਟ ਕਮੇਟੀ, ਜਿਹਦੇ ਕੋਲ ਇਹ ਬਿੱਲ ਜਾਣਾ ਹੈ ਵਿਚਾਰ ਚਰਚਾ ਲਈ, ਉਹ ਅਨਾਉਂਸ ਕਰ ਦਿੱਤੀ ਗਈ ਸੀ। ਕਹਿਣ ਦਾ ਭਾਵ ਕਿ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜਿਹੜੇ ਕਿ ਅੰਮ੍ਰਿਤਸਰ ਤੋਂ ਆਪ ਦੇ ਵਿਧਾਇਕ ਨੇ, ਉਹਨਾਂ ਦੀ ਅਗਵਾਈ ਹੇਠ 15 ਮੈਂਬਰੀ ਜਿਹੜੀ ਕਮੇਟੀ ਹੁਣ ਇਸ ਬਿੱਲ ਉੱਤੇ ਵਿਚਾਰ ਚਰਚਾ ਕਰੇਗੀ। ਪਰ ਦੂਜੇ ਬੰਨੇ ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਕਹਿਣਾ ਹੈ, ਜਾਂ ਕਹਿ ਲਈਏ ਕਿ ਇੱਕ ਸਰਕਾਰ ਨੂੰ ਗੁਹਾਰ ਹੈ ਕਿ ਸਿੱਖ ਧਰਮ ਵੱਲੋਂ ਭਾਵੇਂ ਸਾਰੇ ਧਰਮਾਂ ਦਾ ਸਤਿਕਾਰ ਬਰਾਬਰ ਕੀਤਾ ਜਾਂਦਾ ਹੈ, ਪਰੰਤੂ ਸਿੱਖਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਗਦੀ ਜੋਤ ਗੁਰੂ ਵਜੋਂ ਪ੍ਰਮਾਣਿਤ ਜਾਂ ਮੰਨਿਆ ਜਾਂਦਾ ਹੈ। ਅਜਿਹੇ ਹਾਲਾਤ ਦੇ ਵਿੱਚ ਪੰਜਾਬ ਸਰਕਾਰ ਜੇਕਰ ਚੰਗਾ ਹੋਵੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਿੱਲ ਦੇ ਉੱਤੇ ਵੱਖਰੇ ਤੌਰ ਤੇ ਗੌਰ ਕਰੇ। ਆਪਣੇ ਆਪ ਦੇ ਵਿੱਚ ਅਹਿਮ ਮੰਗ ਹੈ। ਵੇਖਣਾ ਹੋਵੇਗਾ ਕਿ ਸਿਲੈਕਟ ਕਮੇਟੀ Jathedar ਸ੍ਰੀ ਅਕਾਲ ਤਖਤ ਸਾਹਿਬ ਦੀ ਇਸ ਮੰਗ ਉੱਤੇ ਕਿਵੇਂ ਗੌਰ ਕਰੇਗੀ, ਕਿਵੇਂ ਅਗਲਾ ਨਿਰਣਾ ਲਵੇਗੀ। ਖੈਰ, ਨਜ਼ਰਾਂ ਜ਼ਰੂਰ ਇਸ ਬਣ ਰਹੇ ਧਾਰਮਿਕ, ਸਿਆਸੀ ਤੇ ਕਾਨੂੰਨੀ ਮੁਹਾਦਰੇ ਉੱਤੇ ਜ਼ਰੂਰ ਲੱਗ ਚੁੱਕੀਆਂ ਨੇ। ਉਧਰ ਜਿੱਥੇ ਮੁੜ ਸੁਰਜੀਤੀ ਹੋ ਰਹੀ ਇੱਕ ਧਿਰ, ਮੁੜ ਸੁਰਜੀਤ ਹੋ ਰਹੀ ਇੱਕ ਧਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਗਰਮੀਆਂ ਜਾਰੀ ਨੇ। ਡੈਲੀਗੇਟ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਗਈ ਹੈ ਤੇ 11 ਅਗਸਤ ਨੂੰ ਡੈਲੀਗੇਟ ਇਜਲਾਸ ਅੰਮ੍ਰਿਤਸਰ ਦੇ ਵਿੱਚ ਸੱਦ ਲਿਆ ਗਿਆ ਹੈ। ਤੇ ਦੂਜੇ ਬੰਨੇ ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜਿਹੜੇ ਵੱਖ-ਵੱਖ ਅਹੁਦੇਦਾਰ ਅਨਾਉਂਸ ਕੀਤੇ ਗਏ ਸੀ, ਉਹਨਾਂ ਦਾ ਪੰਜਾਬ ਭਰ ਦੇ ਵਿੱਚ ਵੱਡੇ ਪੱਧਰ ਉੱਤੇ ਸਨਮਾਨ ਹੋ ਰਿਹਾ ਹੈ। ਅਕਾਲੀ ਲੀਡਰਸ਼ਿਪ ਅਜਿਹੇ ਸਨਮਾਨਾਂ ਦੇ ਵਿੱਚ ਵੱਡੇ ਪੱਧਰ ਉੱਤੇ ਸ਼ਮੂਲੀਅਤ ਕਰ ਰਹੀ ਹੈ। ਪਟਿਆਲਾ ਦੇ ਵਿੱਚ ਪਟਿਆਲਾ ਸ਼ਹਿਰੀ ਜਾਂ ਕਹਿ ਲਈਏ ਕਿ ਅਰਬਨ ਦੇ ਸ਼੍ਰੋਮਣੀ ਯੂਥ ਅਕਾਲੀ ਦਲ ਦੇ ਪ੍ਰਧਾਨ ਐਲਾਨੇ ਗਏ ਜਾਂ ਨਿਯੁਕਤ ਹੋਏ ਅਮਿਤ ਰਾਠੀ ਤੇ ਪਟਿਆਲਾ ਦਿਹਾਤੀ ਯੂਥ ਅਕਾਲੀ ਦਲ ਦੇ ਪ੍ਰਧਾਨ ਜਗਮੀਤ ਸਿੰਘ ਹਰਿਆਊ ਦਾ ਸ੍ਰੀ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਅਕਾਲੀ ਲੀਡਰਸ਼ਿਪ ਵੱਲੋਂ ਵੱਡੇ ਪੱਧਰ ਉੱਤੇ ਸਨਮਾਨ ਕੀਤਾ ਗਿਆ। ਜੇਕਰ ਕਾਂਗਰਸ ਦੀ ਗੱਲ ਕਰ ਲਈਏ ਤਾਂ ਕਾਂਗਰਸ ਜਿਹੜੇ ਅਗਲਾ ਚੁਣਾਵੀ ਪਿੜ ਹੈ 2027 ਦਾ, ਇਹਦੇ ਵਿੱਚ ਵੱਡੇ ਪੱਧਰ ਉੱਤੇ ਤਿਆਰੀਆਂ ਦੇ ਵਿੱਚ ਮਸਰੂਫ ਹੈ।
ਵੱਡੇ ਪੱਧਰ ਉੱਤੇ ਆਪਣੇ ਵਰਕਰਾਂ ਨੂੰ ਲਾਮਬੱਧ ਕਰ ਰਹੀ ਹੈ। ਬਕਾਇਦਾ ਹਲਕਾ ਵਾਈਜ਼ ਜਿਹੜੇ ਕੋਆਰਡੀਨੇਟਰ ਨਿਯੁਕਤ ਕੀਤੇ ਜਾ ਰਹੇ ਹੈ ਤੇ ਉਹਨਾਂ ਕੋਆਰਡੀਨੇਟਰਾਂ ਵੱਲੋਂ ਹਲਕਿਆਂ ਵੱਲ ਜਿਹੜੀਆਂ ਵਹੀਰਾਂ ਵੱਡੇ ਪੱਧਰ ਉੱਤੇ ਘੱਤ ਲਈਆਂ ਗਈਆਂ ਨੇ, ਤਾਂ ਕਿ ਜਿਹੜੀ ਜ਼ਮੀਨੀ ਪੱਧਰ ਉੱਤੇ ਜਿਹੜੀ ਹੈ ਕਾਂਗਰਸ ਦੀ ਵਿਧਾਨ ਸਭਾ ਚੋਣ ਪਿੜ ਦੀ ਜਿੱਥੇ ਤਿਆਰੀ ਉਹ ਅੱਗੇ ਵਧ ਸਕੇ ਤੇ ਨਾਲ ਹੀ ਜਿਹੜੇ ਜਿੱਥੇ ਕਮੀਆਂ ਖਾਮੀਆਂ ਨੇ ਉਹਨਾਂ ਸੰਬੰਧੀ ਵੀ ਕੋਈ ਜਿਹੜੀ ਹੈ ਜਾਣਕਾਰੀ ਹਾਸਲ ਕੀਤੀ ਜਾ ਸਕੇ। ਅਜਿਹੇ ਦੇ ਵਿੱਚ ਪਿਛਲੇ ਦਿਨੀਂ ਹਲਕਾ ਰਾਜਪੁਰਾ ਲਈ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਕੋਆਰਡੀਨੇਟਰ, ਹਲਕਾ ਕੋਆਰਡੀਨੇਟਰ ਨਿਯੁਕਤ ਕੀਤੇ ਸਨ, ਚਿਮਨ ਲਾਲ ਕਲਵਾਣੂ, ਜਿਹੜੇ ਕਿ ਆੜ੍ਹਤੀ ਐਸੋਸੀਏਸ਼ਨ ਘੱਗਾ ਦੇ ਪ੍ਰਧਾਨ ਵੀ ਨੇ, ਉਹਨਾਂ ਵੱਲੋਂ ਲੰਘੇ ਕੱਲ੍ਹ ਰਾਜਪੁਰਾ ਦੇ ਵਿੱਚ ਜਾ ਕੇ ਕਾਂਗਰਸੀ ਵਰਕਰਾਂ ਦੇ ਨਾਲ ਵੱਡੇ ਪੱਧਰ ਤੇ ਰਾਏ ਮਸ਼ਵਰਾ ਕੀਤਾ। ਬਕਾਇਦਾ ਇੱਕ ਸਮਾਗਮ ਵੀ ਹੋਇਆ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੀ ਅਗਵਾਈ ਹੇਠ, ਜਿਸ ਦੌਰਾਨ ਚਿਮਨ ਲਾਲ ਕਲਵਾਣੂ ਦਾ ਵੱਡੇ ਪੱਧਰ ਉੱਤੇ ਸਨਮਾਨ ਵੀ ਕੀਤਾ ਗਿਆ। ਚਿਮਨ ਲਾਲ ਕਲਵਾਣੂ ਨੇ ਦੱਸਿਆ ਕਿ ਪੰਜਾਬ ਭਰ ਦੇ ਵਿੱਚ ਜਿਹੜੇ ਕੋਆਰਡੀਨੇਟਰ, ਹਲਕਾ ਵਾਈਜ਼ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਹੈ, ਉਹ ਆਪਣੀਆਂ ਸਰਗਰਮੀਆਂ ਨੂੰ ਵੱਡੇ ਪੱਧਰ ਉੱਤੇ ਵਧਾ ਰਹੇ ਹੈ ਤੇ ਇਹ ਸਾਰੀ ਜਾਣਕਾਰੀ ਫਿਰ ਪੰਜਾਬ ਪ੍ਰਦੇਸ਼ ਕਾਂਗਰਸ ਦਫ਼ਤਰ ਦੇ ਵਿੱਚ ਪਹੁੰਚਾ ਦਿੱਤੀ ਜਾਏਗੀ। ਹੇਠਲੇ ਪੱਧਰ ਦੀਆਂ ਜਿਹੜੀ ਕਾਂਗਰਸ ਦੀਆਂ ਕੀ ਜਿਹੜੀਆਂ ਸਰਗਰਮੀਆਂ ਨੇ ਜਾਂ ਕਮੀਆਂ ਪੇਸ਼ੀਆਂ ਜਾਂ ਜੋ ਕੁਝ ਵੀ ਹੈ। ਖੈਰ, ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਚੈਨਲ e-Mission Punjabi ਦਾ ਮੀਡੀਆ ਸਰਦਲ ਜਿਹੜਾ ਪ੍ਰੋਗਰਾਮ ਹੈ, ਅਗਲੇ 2 ਦਿਨ ਲਈ ਬੰਦ ਰਹੇਗਾ, ਕਿਉਂਕਿ ਜਿਹੜੀ ਸਟੂਡੀਓ ਦੀ ਟੀਮ ਉਹ ਯਾਤਰਾ ਤੇ 2 ਦਿਨ ਵਾਸਤੇ ਜਾ ਰਹੀ ਹੈ। ਇਸ ਤੋਂ ਬਾਅਦ ਫਿਰ ਇਹ ਪ੍ਰੋਗਰਾਮ ਪਹਿਲਾਂ ਦੀ ਤਰ੍ਹਾਂ ਹਰ ਰੋਜ਼ ਵਾਂਗ ਜਿਹੜਾ ਜਾਰੀ ਰੱਖਿਆ ਜਾਏਗਾ। ਦੂਜੇ ਬੰਨੇ ਬਜ਼ੁਰਗ ਦੌੜਾਕ ਫੌਜਾ ਸਿੰਘ, ਜਿਨ੍ਹਾਂ ਦਾ 14 ਜੁਲਾਈ ਨੂੰ ਇੱਕ ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋ ਗਿਆ ਸੀ। ਵੱਡੇ ਸਿੱਖ ਦੌੜਾਕ ਮੰਨੇ ਜਾਂਦੇ ਸਨ, ਕੌਮਾਂਤਰੀ ਪੱਧਰ ਉੱਤੇ ਉਹਨਾਂ ਦੀ ਇੱਕ ਵੱਖਰੀ ਧਾਕ ਸੀਗਾ। ਖੈਰ, ਅਜਿਹੇ ਸ਼ਖਸ ਨੂੰ ਪੰਜਾਬੀਆਂ ਵੱਲੋਂ ਦੇਸ਼ ਭਰ ਦੇ ਵਿੱਚੋਂ ਖੈਰ ਕੌਮਾਂਤਰੀ ਪੱਧਰ ਉੱਤੇ ਨਮਨ ਹੋਇਆ ਪਿਛਲੇ ਸਮੇਂ। ਉਹਨਾਂ ਦਾ ਜਿਹੜਾ ਹੈ ਅੰਤਮ ਸੰਸਕਾਰ ਅੱਜ ਉਹਨਾਂ ਦੇ ਜੱਦੀ ਪਿੰਡ ਬਿਆਸ ਦੇ ਵਿੱਚ ਕੀਤਾ ਜਾ ਰਿਹਾ ਹੈ। ਖੈਰ, ਦੇਖਦੇ ਰਹੋ ਚੈਨਲ e-Mission Punjabi. ਰੱਬ ਰਾਖਾ।
E-Mission Punjabi.